ਪਾਰਲੀਮੈਂਟ ਗੁਰਮੀਤ ਸਿੰਘ ਮੀਤ ਹੇਅਰ ਦੇ ਵੱਲੋਂ ਆਪਣੀ ਵੋਟ ਦਾ ਇਸਤੇਮਾਲ ਕੀਤਾ ਗਿਆ। ਉਹਨਾਂ ਕਿਹਾ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਵਰਨਾ ਲਿਆ ਏਰੀਆ ਦੇ ਵਿੱਚ ਕਾਫੀ ਜ਼ਿਆਦਾ ਵਿਕਾਸ ਕਾਰਜ ਕੀਤਾ ਗਿਆ ਤੇ ਸੱਤਾ ਅਤੇ ਪਾਰਟੀ ਨੂੰ ਹੀ ਜਿਤਵਾਉਣ ਦੇ ਨਾਲ ਲੋਕਾਂ ਨੂੰ ਵੱਧ ਤੋਂ ਵੱਧ ਫਾਇਦਾ ਮਿਲੇਗਾ। ਸੋ barnala ਦੇ ਵਿੱਚ ਅੱਜ ਚੋਣ ਹੋ ਰਹੀ ਹੈ, ਜਿੱਥੇ ਕਿ ਮੀਤ ਹੇਅਰ ਦੇ ਵੱਲੋਂ ਇੱਥੇ ਵੋਟ ਬਣੀ ਸੀ ਉਹਨਾਂ ਦੀ ਤੇ ਉਹਨਾਂ ਦੇ ਵੱਲੋਂ ਆਪਣੀ ਪਤਨੀ ਦੇ ਨਾਲ ਆ ਕੇ ਵੋਟ ਦੇ ਅਧਿਕਾਰ ਦਾ ਇਸਤੇਮਾਲ ਕੀਤਾ ਗਿਆ।
ਜੀ, ਬਹੁਤ ਵਧੀਆ ਜਿਹੜਾ ਮਾਹੌਲ ਹੈ ਇਲਾਕੇ ਦੇ ਵਿੱਚ ਤੇ ਡਿਵੈਲਪਮੈਂਟ ਦੇ ਨਾਮ ਤੇ, ਵਿਕਾਸ ਦੇ ਨਾਮ ਤੇ ਲੋਕ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਜਿਹੜੀਆਂ ਵੋਟਾਂ ਨੇ ਉਹ ਪਾ ਰਹੇ ਆ, ਕਿਉਂਕਿ ਲੋਕ ਇਸ ਗੱਲ ਨੂੰ ਸਮਝਦੇ ਆ ਕਿ ਦੂਜੇ ਨੂੰ ਵੋਟਾਂ ਪਾਉਣੀਆਂ ਤੇ ਮੰਨੋ ਵੀ ਖੂਹ ਸਿੱਟਣ ਵਾਲੀ ਗੱਲ ਹੈ, ਕਿਉਂਕਿ ਉਹਨਾਂ ਦਾ ਇੱਕੋ ਗੱਲ ਕਹਿਣੀ ਹੈ ਵੀ ਸਾਡੀ ਕਿਹੜਾ ਸਰਕਾਰ ਐਸੀ ਕਰੀਏ।
ਵਿਜੇ ਖੜ ਗਈ ਅਲੀ।
ਉਹ ਲੋਕ ਜਿਹਦੀ ਸਰਕਾਰ ਹੈ, ਜਿਹੜਾ barnala ਦੀ ਡਿਵੈਲਪਮੈਂਟ ਕਰਾ ਸਕਦਾ, ਵਿਕਾਸ ਕਰਵਾ ਸਕਦਾ, ਲੋਕ ਉਸੇ ਦਾ ਸਾਥ ਹੈ ਜਿਹੜਾ ਉਹ ਦੇਣਗੇ, ਕਿਉਂਕਿ ਲੋਕਾਂ ਨੇ ਪਿਛਲੇ ਪੈਂਤੀ ਸਾਲ ਇਹ ਸੰਤਾਪ ਭੋਗਿਆ। ਢਾਈ ਸਾਲ ਜੇ aam admi party ਸਰਕਾਰ 'ਚ ਰਹੀ ਤਾਂ ਸੈਂਕੜੇ ਕੰਮ ਹੈ ਜਿਹੜੇ ਉਹ ਸ਼ਹਿਰ 'ਚ, ਪਿੰਡਾਂ ਦੇ ਵਿੱਚ ਹੋਏ ਆ।
ਬਸ ਮੈਂ ਰੁਕ ਜਾ, ਦੋ ਮਿੰਟ ਕਰ ਲਾਂਦੇ ਮੈਨੂੰ।
ਮੈਂ ਤੁਹਾਨੂੰ ਨਾਲ।
ਤਕਰੀਬਨ ਛੇ ਸੌ ਕਰੋੜ ਰੁਪਈਆ ਬਰਨਾਲੇ ਜ਼ਿਲ੍ਹੇ 'ਚ ਪਹਿਲੀ ਵਾਰ ਹੈ ਵੀ ਕਿਸੇ ਸਰਕਾਰ ਨੇ ਦਿੱਤਾ। ਤਿੰਨ ਸੌ ਕਰੋੜ ਰੁਪਈਆ ਇਰੀਗੇਸ਼ਨ ਡਿਪਾਰਟਮੈਂਟ ਲਈ, ਅਠਾਸੀ ਕਰੋੜ ਰੁਪਈਆ ਸਾਡੇ ਵਾਟਰ ਸਪਲਾਈ ਤੇ ਜਿਹੜਾ ਸੀਵਰੇਜ ਲਈ ਦਿੱਤਾ, ਤੇ ਪਿੰਡਾਂ ਦੇ ਵਿੱਚ ਪੈਂਤੀ ਕਰੋੜ ਰੁਪਈਆ ਛੱਪੜਾਂ ਲਈ, ਸੱਠ ਕਰੋੜ ਰੁਪਈਆ ਸੜਕਾਂ ਲਈ, ਲਾਇਬ੍ਰੇਰੀਆਂ ਲਈ, ਪਿੰਡਾਂ ਦੀਆਂ ਗਲੀਆਂ ਨਾਲੀਆਂ ਲਈ, ਹਸਪੀਟਲ ਲਈ ਇੱਕੀ ਕਰੋੜ। ਸੋ ਇਹ ਸਾਰੀਆਂ ਚੀਜ਼ਾਂ ਦੀ ਲੋਕਾਂ ਚਰਚਾ। ਲੋਕ ਕਹਿੰਦੇ ਸਰਕਾਰ ਦਾ ਬੰਦਾ ਜਿੱਤੇ ਤਾਂ ਹੀ ਪੈਸੇ ਆਇਆ, ਨਹੀਂ ਕਿਸੇ ਨੇ ਇੱਥੇ ਛੇ ਸੌ ਰੁਪਈਆ ਨਹੀਂ ਸੀ ਦੇਣਾ, ਛੇ ਸੌ ਕਰੋੜ ਤਾਂ ਦੂਰ ਦੀ ਗੱਲ ਹੈ। ਸੋ ਲੋਕਾਂ ਨੂੰ ਪਤਾ ਵੀ ਹਜੇ ਬੜੇ ਕੰਮ ਹੋ ਗਏ, ਬੜੇ ਰਹਿੰਦੇ ਆ, ਇਸ ਲਈ ਰਹਿੰਦੇ ਕੰਮ ਕਰਾਉਣ ਲਈ ਵੀ ਲੋਕ ਜਿਹੜੇ ਆ ਬਰਨਾਲੇ ਦੇ ਉਹ ਪਾਰਟੀ ਵਾਈਜ਼ ਤੋਂ ਉੱਠ ਕੇ aam admi party ਦਾ ਸਾਥ ਜਿਹੜਾ ਉਹ ਦੇ ਰਹੇ ਆ ਜੀ।
ਜਿਵੇਂ ਸਰ ਆਮ ਆਦਮੀ aam ਆਦਮੀ ਪਾਰਟੀ ਨੂੰ ਜਿਹੜਾ ਹੈਗਾ ਅਹ,
ਇਸੇ ਤਰ੍ਹਾਂ ਕਾਇਮ ਰਹੇਗਾ ਤੇ ਵੱਡੀ ਲੀਡ ਜਿਹੜੀ ਹਰਿੰਦਰ ਧਾਲੀਵਾਲ ਦੀ ਦਰਜ ਜਿਹੜੀ ਉਹ ਕਰਨਗੇ।
ਰੁਕ ਜਾ, ਰੁਕ ਜਾ ਮੀ ਸਰ, ਸਰ।